ਇਹ ਕੌਮ ਖ਼ਾਲਸੇ ਦੀ ਹੈ, ਇਹਨੂੰ ਲੀਰੋ ਲੀਰ ਨਾ ਕਰੋ। ਇਹ ਸ਼ੇਰਾਂ ਦਾ ਪੰਥ ਹੈ, ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ। ਅੱਜ ਜੇ ਬਾਬਾ ਕੁਲਵੰਤ ਸਿੰਘ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹ ਇਹਨਾਂ ਦੀ ਕਮਾਈ ਨੂੰ ਸਤਿਕਾਰ ਆ। ਜੇ ਤਾਂ ਅੱਜ ਆਪਾਂ ਇਹਨਾਂ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ। ਨਹੀਂ ਚੱਲਾਂਗੇ, ਇਹ ਕੌਮ ਸਾਤੋਂ ਬਾਗੀ ਹੋ ਜਾਊਗੀ। ਆਪਣਾ ਸਤਿਕਾਰ ਨਾ ਦੇਖੋ, ਆ ਕੌਮ ਦਾ ਸਤਿਕਾਰ ਵੀ ਦੇਖਣਾ ਪੈਣਾ। ਇੱਕ ਸ਼ੇਰ ਆਉਂਦਾ ਹੈ, ਜੇ ਤੁਸੀਂ ਮਰਤਬੇ ਨੂੰ ਪਹੁੰਚਣਾ ਹੈ, ਮਿਟਾ ਦੇ ਆਪਣੀ ਹਸਤੀ ਕੋ, ਆਪਣੀ ਹਸਤੀ ਨੂੰ ਮਿਟਾ ਦੇ, ਦਾਣਾ ਖਾਕ ਮੈਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਜਿਹੜਾ ਬੀਜ ਧਰਤੀ 'ਚ ਗਲਦਾ, ਪੌਦਾ ਬਣਦਾ, ਉਹ ਤੋਂ ਫਲ, ਉਹ 'ਚ ਹੋਰ ਕਿੰਨੇ ਬੀਜ, ਉਹ ਗਾਂਹ ਕਿੰਨੇ ਵੱਧ ਜਾਂਦੇ ਆ। ਅੱਜ ਬਾਬਾ ਜੀ ਦੀ ਜਿਹੜੀ ਸੇਵਾ ਹੈ, ਉਹ ਸਾਨੂੰ ਸਾਰਿਆਂ ਨੂੰ ਇੱਕ ਸੰਦੇਸ਼ ਦੇ ਰਹੀ ਹੈ। ਇੱਕ ਸੰਦੇਸ਼, ਕੀ ਸੰਦੇਸ਼ ਦੇ ਰਹੀ ਹੈ? ਜੇ ਅਕਾਲ ਤਖਤਾਂ ਦਾ, ਦੂਜੇ ਤਖਤਾਂ ਦਾ ਸਨਮਾਨ ਬਣਾਉਣਾ, ਤੇ ਜਿਵੇਂ ਬਾਬਾ ਕੁਲਵੰਤ ਸਿੰਘ ਜੀ ਨਿਰਮਾਣ ਹੋ ਕੇ ਹੱਥੀਂ ਆਪ ਸੇਵਾ ਕਰਦੇ ਆ, ਸਾਨੂੰ ਇਹ ਸੇਵਾਦਾਰ ਬਣਨਾ ਪੈਣਾ। ਬਾਬਾ ਜਵਾਲਾ ਸਿੰਘ ਜੀ ਮਹਾਰਾਜ ਇੱਥੇ ਆਏ ਸੀ, ਪਹਿਲਾਂ ਇੱਥੇ ਰਹੇ ਜਦੋਂ ਪੁਜਾਰੀ ਕਹਿੰਦੇ ਸੀ, ਮਹਾਂਪੁਰਖ ਕਹਿੰਦੇ ਇੱਥੇ ਲੰਗਰ ਲਾਉਣਾ ਚਾਹੁੰਦੇ ਹਾਂ, ਰਸਤਾਂ ਦੇਈਏ ਜਾਂ ਮਾਇਆ ਦੀ ਸੇਵਾ। ਉਹਨਾਂ ਨੇ ਮਹਾਂਪੁਰਖਾਂ ਦਾ ਕੋਈ ਸਤਿਕਾਰ ਨਹੀਂ ਕੀਤਾ। ਮਹਾਂਪੁਰਖ ਚਲੇ ਗਏ ਤੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਅੱਜ ਸਰੀਰ ਕਰਕੇ ਸਾਡੇ ਦਰਮਿਆਨ ਨਹੀਂ, ਪਰ ਉਹਨਾਂ ਦੀਆਂ ਅਮਿੱਟ ਯਾਦਾਂ ਸਾਡੇ ਹਿਰਦੇ 'ਚ ਉਕਰੀਆਂ ਹੋਈਆਂ। ਤੇ ਬਾਬਾ ਜੀ ਉਸ ਵੇਲੇ ਸ਼੍ਰੀ ਨਿਸ਼ਾਨ ਸਾਹਿਬ ਦੇ ਕੋਲ ਝਾੜੂ ਦੀ ਸੇਵਾ ਕਰਦੇ ਸੀ। ਤੇ ਮਹਾਰਾਜ ਹਰਖੋਵਾਲ ਵਾਲੇ ਆਏ, ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਦੋਵੇਂ ਹਸਤ ਕਮਲ ਅਸ਼ੀਰਵਾਦ ਦੇ ਉਹਨਾਂ ਦੇ ਮੋਢਿਆਂ ਤੇ ਰੱਖਤੇ, ਕਲਗੀਆਂ ਵਾਲੇ ਤੇਰੇ ਘਰ ਇਹੋ ਜਿਹਾ ਸੇਵਾਦਾਰ ਚਾਹੀਦੇ ਆ। ਅੱਜ ਬਾਬਾ ਹਜੂਰਾ ਸਿੰਘ ਜੀ ਤੋਂ ਬਾਅਦ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਮਹਾਂਪੁਰਖਾਂ ਨੇ ਜਿਹੜੇ ਪੂਰਨੇ ਪਾਏ ਹੈ, ਉਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਸੇਵਾ ਦੀ ਗੱਲ ਕਰਨੀ ਹੋ ਰਿਹਾ, ਸਿਮਰਨ ਦੀ ਗੱਲ ਕਰਨੀ ਹੋ ਰਿਹਾ, ਪਰ ਜਿਹੜਾ ਕਰਕੇ ਦਿਖਾਉਣਾ ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਅੱਜ ਬਾਬਾ ਜੀ ਸਾਡੇ ਕੋਲ ਬੈਠੇ ਹੈ, ਸ਼੍ਰੀਮਾਨ ਬਾਬਾ ਹਰਨਾਮ ਸਿੰਘ ਜੀ, ਬਾਬੇ ਬਿਧੀ ਚੰਦ ਵਾਲੇ ਮਹਾਂਪੁਰਖ, ਬਾਬੇ ਬਕਾਲੇ ਵਾਲੇ, ਇੱਕ ਦੂ ਇੱਕ ਚੜ੍ਹੰਦੀਆ ਕੌਣ ਜਾਣੈ ਮੇਰਾ ਨਾਉ ਜੀ। ਇਹ ਸਾਰਾ ਪੰਥ ਹੈ ਗੁਰੂ ਮਹਾਰਾਜ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਸੀਂ ਬੈਠੇ ਹਾਂ। ਅੱਜ ਚਾਹੇ ਵੱਡੇ ਹਾਂ ਚਾਹੇ ਛੋਟੇ ਹਾਂ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਬੜੇ ਬੜੇ ਜਿਹੜੇ ਗਿਆਨੀ ਸੀ, ਕਹਿੰਦੇ ਗੱਲਾਂ ਕਰਨੀਆਂ ਸਿੱਖ ਲੈਂਦੇ ਆ, ਸੇਵਾ ਨਹੀਂ ਕਰਦੇ। ਗਿਆਨੀ ਜੋਧ ਸਿੰਘ ਬਹੁਤ ਵੱਡੇ ਵਿਦਵਾਨ ਹੋਏ ਸਾਡੇ ਡੇਰੇ 'ਚ, ਕਹਿਣਾ ਭੱਠ ਝੋਕ ਗਿਆਨੀ, ਜਿਨ ਕਿਨੇ ਵੀ ਪਾਇਆ ਉਹ ਸੇਵਾ ਵਿੱਚੋਂ ਪਾਇਆ। ਭਾਈ ਹੰਦਾਲ ਜੀ ਗੁਰੂ ਅਮਰਦਾਸ ਮਹਾਰਾਜ ਦੇ ਲੰਗਰ ਵਿੱਚ ਸੇਵਾ ਕਰਦੇ ਸੀ, ਦਰਸ਼ਨ ਕਰਨ ਮਨਾ ਜਾਂਦੇ, ਸੇਵਾ 'ਚ ਰਹਿੰਦੇ ਸੀ। ਤੇ ਮਹਾਰਾਜ ਅੱਜ ਆਪ ਆਏ, ਉਸ ਵੇਲੇ ਆਟਾ ਗੁੰਨ ਰਹੇ ਸੀ। ਕਹਿੰਦੇ ਵੀ ਗੁਰੂ ਮਹਾਰਾਜ ਦਾ ਸਤਿਕਾਰ ਵੀ ਮੁੱਖ ਆ, ਲੰਗਰ ਦਾ ਸਤਿਕਾਰ ਵੀ ਮੁੱਖ ਆ, ਕਿਵੇਂ ਕੀਤਾ ਜਾਏ? ਦੋਵੇਂ ਆਟੇ ਨਾਲ ਲਿਬੜੇ ਹੋਏ ਹੱਥ ਪਿੱਠ 'ਤੇ ਰੱਖ ਕੇ ਤੇ ਸੀਸ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ। ਪਾਤਸ਼ਾਹ ਕਹਿੰਦੇ ਉਹ ਹੰਦਾਲ, ਤੈਂ ਗੁਰੂ ਕੇ ਲੰਗਰ ਦਾ ਵੀ ਸਤਿਕਾਰ ਸੁੱਚ ਦਾ ਖਿਆਲ ਰੱਖਿਆ, ਸਾਡਾ ਵੀ ਰੱਖਿਆ, ਜਦ ਤੇਰੀ ਸੰਪਰਦਾ ਚੱਲੋਗੀ, ਜਦੋਂ ਮੱਥੇ ਟੇਕਣਗੇ ਇਉਂ ਹੀ ਟੇਕਣਗੇ। ਬਾਬਾ ਜੀ ਨੂੰ ਸਾਰਾ ਪਤਾ ਬੈਠੇ ਆ, ਪਹਿਲੇ ਮਹਾਂਪੁਰਖ ਹੀ ਜਾਂਦੇ ਰਹੇ ਆ। ਮੈਲੀ ਸੇ ਮਾਤਾ ਜੀਵਾ ਸ਼ਾਹ ਜੀ ਹੋਏ ਆ ਬ੍ਰਹਮ ਗਿਆਨੀ, ਡੇਰੇ ਦੇ ਸੇਵਾਦਾਰ ਦਰਸ਼ਨ ਕਰਨ ਵਾਸਤੇ ਤਿਆਰ ਹੋਏ। ਉਹ ਜਾਣੀ ਜਾਣ ਸੀ, ਕਹਿੰਦੇ ਮੇਰੇ ਦਰਸ਼ਨਾਂ ਲਈ ਨਹੀਂ ਆਉਣਾ। ਮਹਾਂਪੁਰਖਾਂ ਕਹਿੰਦੇ ਜੋ ਤੁਹਾਡੀਆਂ ਸੇਵਾ ਲੱਗ ਲੱਗ ਆ ਉਹ ਪਹਿਰੇ ਕਰਨੇ ਆ, ਉਹਦੇ ਚੋਂ ਤੁਹਾਨੂੰ ਬਰਕਤ ਮਿਲਣੀ ਆ। ਅੱਜ ਸਾਡੇ ਤੇ ਲੋਕ ਉਂਗਲਾਂ ਕਿਉਂ ਚੁੱਕ ਰਹੇ ਆ? ਅਸੀਂ ਆਪਣੀਆਂ ਕਮੀਆਂ ਨਹੀਂ ਦੇਖਦੇ, ਸਾਡੇ 'ਚ ਕੋਈ ਕਮੀਆਂ ਜ਼ਰੂਰ ਆ ਗਈਆਂ, ਕਿਉਂਕਿ ਉੱਚੀ ਥਿਤ ਉੱਚੋ ਨਹੀਂ ਉੱਚੋ ਗੁਣ ਕਰ ਹੋਏ, ਕਾਗ ਅਟਾਰੀ ਪਰ ਬਹਿ ਕਿਆ ਖਗਪਤ ਹੋਏ। ਰਿਖੀ ਚਾਣਕ ਜੀ ਮਹਾਰਾਜ ਚੰਦਰਗੁਪਤ ਮੌਰੀਆ ਦੇ ਵਜ਼ੀਰ ਹੋਏ ਆ। ਉਹ ਕਹਿੰਦੇ ਉੱਚੀ ਜਗ੍ਹਾ 'ਤੇ ਬਹਿਣਾ ਕੋਈ ਉੱਚਾ ਨਹੀਂ ਹੁੰਦਾ, ਉੱਚੇ ਗੁਣਾਂ ਕਰਕੇ, ਉੱਚੀਆਂ ਸੇਵਾਵਾਂ, ਉੱਚੇ ਕਰਮਾਂ ਨਾਲ, ਉੱਚੇ ਧਰਮ ਨੂੰ ਧਾਰਨ ਉੱਚਾ ਹੁੰਦਾ। ਕਹਿੰਦੇ ਕਾਂ ਜਿਹੜਾ ਉਹ ਮੰਦਰ ਦੀ ਅਟਾਰੀ ਦੇ ਕਲਸ਼ 'ਤੇ ਵੀ ਬਹਿ ਜਾਏ, ਉਹ ਗੰਦ ਫਰੋਲਣ ਵਾਲਾ ਕਾਂ ਹੀ ਆ। ਉੱਚੇ ਬਣਨ ਵਾਸਤੇ ਸਾਨੂੰ ਉੱਚੇ ਕਰਮ ਕਰਨੇ ਪੈਣੇ ਆ, ਉਹ ਅਸੀਂ ਛੱਡ ਦਿੱਤੇ, ਜਿਹਦੇ ਕਾਰਨ ਸਮਾਜ ਸਾਡੇ ਵੱਲ ਉਂਗਲੀਆਂ ਕਰ ਰਿਹਾ, ਲੋਕ ਬਾਗੀ ਹੋ ਗਏ। ਪੋਪ ਜਿਹੜਾ ਸੀ ਸੱਤ ਅਰਬ ਈਸਾਈ ਮੰਨਦਾ ਸੀ, ਜਿੱਦਣ ਉਹ ਆਪਣੀਆਂ ਮਨਮਾਨੀਆਂ ਕਰਨ ਲੱਗ ਪਿਆ, ਪੋਪ ਤੋਂ ਲੋਕ ਬਾਗੀ ਹੋ ਕੇ ਇੱਕ ਨਵਾਂ ਧਰਮ ਪ੍ਰੋਟੈਸਟੈਂਟਾਂ ਦਾ ਪੈਦਾ ਹੋ ਗਿਆ।
ਜੇ ਤਾਂ ਅੱਜ ਆਪਾਂ ਇਹਨਾਂ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ। ਨਹੀਂ ਚੱਲਾਂਗੇ, ਇਹ ਕੌਮ ਸਾਤੋਂ ਬਾਗੀ ਹੋ ਜਾਊਗੀ। ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ, ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ। ਇਹ ਸੁਤੰਤਰ ਵੀ ਤੁਰ ਪੈਂਦਾ ਹੈ। ਇਹ ਸ਼ੇਰਾਂ ਦਾ ਪੰਥ ਹੈ, ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ। ਇਸ ਕਰਕੇ ਅੱਜ ਪ੍ਰਣ ਕਰਕੇ ਜਾਓ ਕਿ ਅਸੀਂ ਆਪੋ ਰੋਮਾਂ ਦੀ ਬੇਅਦਬੀ ਛੱਡਣੀ ਹੈ, ਨਸ਼ੇ ਛੱਡਣੇ ਆ, ਅੰਮ੍ਰਿਤਧਾਰੀ ਹੋਣਾ ਹੈ। ਜੇ ਹੁਣ ਟੀਚਰ ਕਹੀ ਜਾਏ ਮੇਰਾ ਸਤਿਕਾਰ ਕਰੋ, ਤੇ ਟੀਚਰ ਉਹਨਾਂ ਨੂੰ ਪੜ੍ਹਾਉਣ ਦੀ ਤਲੀਮ ਰੱਖਦਾ ਨਹੀਂ, ਕਿੰਨਾ ਕੁ ਸਤਿਕਾਰ ਕਰਨਗੇ? ਕੋਈ ਡਾਕਟਰ ਸਪੀਕਰਾਂ 'ਚ ਕਹੇ ਮੈਨੂੰ ਧਲੰਤਰ ਵੈਦ ਲੁਕਮਾਨ ਆ, ਕਿਸੇ ਮਰੀਜ਼ ਨੂੰ ਆਰਾਮ ਨਹੀਂ ਆਉਂਦਾ, ਕਿਵੇਂ ਮਰੀਜ਼ ਉਹਨੂੰ ਮੰਨਣਗੇ? ਤੇ ਜੇ ਆਰਾਮ ਆਵੇਗਾ ਉਹਨੂੰ ਕਹਿਣ ਦੀ ਲੋੜ ਨਹੀਂ। ਸਾਡੇ ਮਹਾਂਪੁਰਖ ਹੋਏ ਆ ਜਿਨ੍ਹਾਂ ਨਾਲ ਅਸੀਂ ਵਿਚਰੇ ਹਾਂ, ਕਦੀ ਇਸ਼ਤਿਹਾਰ ਨਹੀਂ ਕੱਢਿਆ, ਕਦੀ ਅਖਬਾਰ 'ਚ ਨਹੀਂ ਗਏ, ਕਦੀ ਟੈਲੀਵਿਜ਼ਨ 'ਤੇ ਗਏ। ਉਹਨਾਂ ਦੀ ਜਿਹੜੀ ਕਮਾਈ ਸੀ ਲੋਕ ਉਹਨੂੰ ਨਮਸਕਾਰ ਕਰਦੇ ਸੀ। ਅੱਜ ਜੇ ਬਾਬਾ ਕੁਲਵੰਤ ਸਿੰਘ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹ ਇਹਨਾਂ ਦੀ ਕਮਾਈ ਨੂੰ ਸਤਿਕਾਰ ਆ। ਇਹ ਗੁਰੂ ਮਹਾਰਾਜ ਆਪ ਕਿਰਪਾ ਕਰਕੇ, ਜਿਸ ਜਨ ਉੱਪਰ ਤੇਰੀ ਕਿਰਪਾ ਵਿਪਨਾ ਕੋ ਭਖ ਹੈ। ਬਾਬਾ ਮਾਝਾ ਸਿੰਘ ਸਾਡੇ ਸੰਤ ਸੀ, ਯਤੀਮ ਹੋ ਗਏ। ਲੋਕ ਖੋਟਾ ਸਤਾਰਾ ਕਹਿੰਦੇ ਸੀ, ਕਿਸੇ ਸਾਡੇ ਬੰਦੇ ਨੂੰ ਤਰਸ ਨਹੀਂ ਆਇਆ। ਇੱਕ ਮੁਸਲਮਾਨ ਲੜਕੀ ਪਾਕਿਸਤਾਨੀ ਸੀ ਬਣਿਆ, ਲੈ ਕੇ ਉਹਦੇ ਚਾਚੇ ਕੋ ਗਈ ਤੇ ਚਾਚੀ ਕਹਿੰਦੀ ਇਹਨੇ ਆਪਣਾ ਪਰਿਵਾਰ ਖਾ ਲਿਆ, ਸਾਨੂੰ ਛੱਡੂ। ਤੇ ਧੰਨ ਧੰਨ ਬਾਬਾ ਕਰਮ ਸਿੰਘ ਮਹਾਰਾਜ ਦੇ ਚਰਨਾਂ 'ਚ ਲੈ ਗਏ। ਕਹਿੰਦੇ ਮਹਾਰਾਜ ਯਤੀਮ ਹੈ। ਕਹਿਣ ਲੱਗੇ ਇਹ ਤਾਂ ਸੰਸਾਰ ਨੂੰ ਰੋਟੀ ਦੇਣ ਵਾਲਾ ਬਣ ਜਾਊਗਾ। ਗਿਆਰਾਂ ਸਾਲ ਤੋਂ ਲੈ ਕੇ ਚੁਰਾਸੀ ਸਾਲ ਦੀ ਉਮਰ ਤੱਕ ਸੇਵਾ ਕੀਤੀ। ਬੱਤੀ ਸਾਲ ਬਾਬਾ ਕਰਮ ਸਿੰਘ ਮਹਾਰਾਜ ਦੀ ਔਰ ਅਠਾਰਾਂ ਸਾਲ ਬਾਬਾ ਆਇਆ ਸਿੰਘ ਦੀ, ਬਾਈ ਸਾਲ ਬਾਬਾ ਰਾਮ ਸਿੰਘ ਦੀ। ਉਹ ਜਿਹੜਾ ਝਾੜੂ ਦੀ ਸੇਵਾ ਸੀ, ਜੋੜਿਆਂ ਦੀ ਸੇਵਾ ਸੀ, ਲੰਗਰ ਦੇ ਭਾਂਡਿਆਂ ਦੀ ਸੇਵਾ ਸੀ, ਅੱਜ ਉਹ ਸੇਵਾ ਤਾਂ ਅਸੀਂ ਛੱਡ ਬੈਠੇ ਹਾਂ। ਆਪਣਾ ਭਾਂਡਾ ਮਾਂਜਣ ਲਈ ਤਿਆਰ ਨਹੀਂ। ਗੁੱਸਾ ਨਾ ਕਰੋ, ਜਿਹੜਾ ਸਾਡਾ ਲਾਣਾ ਬਾਣਾ ਉਹ ਤਾਂ ਹੁਣ ਇਹ ਕਹਿੰਦਾ ਵੀ ਸਾਡੇ ਭਾਂਡੇ ਦੂਆ ਫੜੇ, ਸਾਡੇ ਨੇ ਇੱਕ ਇੱਕ ਬੰਦਾ ਚਾਹੀਦਾ। ਜਿਨ੍ਹਾਂ ਮਹਾਂਪੁਰਖ ਅਸੀਂ ਵਿਚਰੇ ਹਾਂ, ਬਾਬਾ ਖਜ਼ਾਨ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ, ਧੰਨ ਧੰਨ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਦੇ ਜਿਹੜੇ ਪਿਤਾ ਸੀ, ਕਿਸ ਤਰ੍ਹਾਂ ਉਹਨਾਂ ਨੇ ਘਾਲਣਾ ਘਾਲੀਆਂ। ਅੱਜ ਸਾਧ ਸੰਗਤ ਜੀ, ਇਹ ਜਿਹੜਾ ਇਕੱਠ ਹੋਇਆ ਇਹ ਬਾਬਾ ਕੁਲਵੰਤ ਸਿੰਘ ਜੀ ਦੀ ਬੰਦਗੀ ਨੂੰ ਨਮਸਕਾਰ ਕਰਨ ਲਈ ਹੋਇਆ।
ਅੱਜ ਮੈਨੂੰ ਖੁਸ਼ੀ ਹੈ ਕਿ ਜਿਹੜੇ ਕਿਸੇ ਟਾਈਮ ਅਸੀਂ ਬਚਨ ਬੋਲੇ ਸੀ, ਅੱਜ ਉਹਨਾਂ ਨੂੰ ਫਲ ਲੱਗ ਗਿਆ, ਫਲ ਲੱਗਿਆ ਬਾਬਾ ਜੀ। ਅੱਜ ਇੱਥੋਂ ਸਿੱਖਿਆ ਲੈ ਕੇ ਜਾਓ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਇਹ ਕੌਮ ਖ਼ਾਲਸੇ ਦੀ ਹੈ, ਇਹਨੂੰ ਲੀਰੋ ਲੀਰ ਨਾ ਕਰੋ। ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ, ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ ਹੈ, ਉਹਦੇ ਵੱਲ ਵੀ ਦੇਖਣਾ ਪਊਗਾ। ਆਪਣਾ ਸਤਿਕਾਰ ਨਾ ਦੇਖੋ, ਆ ਕੌਮ ਦਾ ਸਤਿਕਾਰ ਵੀ ਦੇਖਣਾ ਪੈਣਾ, ਇਹਨਾਂ ਦਾ ਸਾਧੂ ਸੰਤਾਂ ਦਾ ਵੀ ਦੇਖਣਾ ਪੈਣਾ। ਇਸ ਕਰਕੇ ਸਮਾਂ ਹੈ, ਅੱਜ ਮੈਂ ਬਹੁਤ ਖੁਸ਼ ਹਾਂ, ਬਾਬਾ ਜੀ ਬੈਠੇ ਆ, ਸਾਰਾ ਸਾਧੂ ਸਮਾਜ ਬੈਠਾ। ਹਰ ਸੰਤਨ ਕਰ ਨਮੋ ਨਮੋ, ਨੌ ਨਿਧ ਪਾਵੈ ਅਤੁੱਲ ਸੁਖ। ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਆ। ਤੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਕਿ ਪੱਚੀ ਸਾਲ ਸੇਵਾ ਕਰਾ ਕੇ ਤੁਹਾਨੂੰ ਛੁੱਟੀ ਨਹੀਂ ਦਿੱਤੀ ਗਈ,
ਵਾਹਿਗੁਰੂ।
ਤੁਹਾਨੂੰ ਛੁੱਟੀ ਨਹੀਂ ਮਿਲੀ। ਹਾਲੇ ਤੁਹਾਤੋਂ ਸੇਵਾ ਹੋਰ ਲੈਣੀ ਆ, ਤੁਹਾਤੋਂ ਸੇਧ ਲੈ ਕੇ ਇਸ ਕੌਮ ਵਿੱਚ ਜਿਹੜੀ ਦਰਾਰ ਆਈ ਹੈ ਉਹ ਦੂਰ ਕਰਨੀ ਆ। ਤੇ ਅੱਜ ਪ੍ਰਣ ਕਰਕੇ ਜਾਣਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਹਰ ਨਾਮੇ ਕੇ ਜੋੜੀ ਤੇ ਗੁਰਮੁਖ ਬੈਸੋ।
ਲਿਵ ਲਾਏ ਹੋਵੋ ਜੋੜੀ ਸਫਾ ਵਿਛਾਏ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।